ਮੇਰੇ ਚੈਨਲ ਨੂੰ ਪਿਆਰ ਕਰਨ ਵਾਲੇ ਤੇ ਮੇਰੇ ਗੀਤਾਂ ਨੂੰ ਇੰਨਾ ਪਿਆਰ ਦੇਣ ਵਾਲੇ ਸਾਰੇ ਸਰੋਤਿਆਂ ਦਾ ਮੈਂ ਦਿਲੋਂ ਬਹੁਤ ਹੀ ਧੰਨਵਾਦ ਕਰਦੀ ਹਾਂ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਇੱਕ ਮੁਟਿਆਰ ਜਦੋਂ ਆਪਦੇ ਪੇਕੇ ਘਰ ਜਾਂਦੀ ਹੈ ਤੀਆਂ ਵਾਸਤੇ, ਤੀਆਂ ਦੇਖਣ ਜਾਂਦੀ ਹੈ, ਉਹ ਤੀਆਂ ਦੇ ਵਿੱਚ ਕੁੜੀਆਂ ਉਹਨੂੰ ਛੇੜਦੀਆਂ ਨੇ, ਫਿਰ ਉਹਨੂੰ ਪੁੱਛਦੀਆਂ ਨੇ ਬਈ ਤੇਰੀ ਸੱਸ ਕਹੀ ਜਿਹੀ ਹੈ, ਤੇਰੀਆਂ ਨਣਦਾਂ ਕਿਹੋ ਜਿਹੀਆਂ ਨੇ, ਤੇਰੇ ਘਰ ਵਾਲਾ ਕਿਹੋ ਜਿਹਾ। ਫਿਰ ਉਹ ਉਹਨਾਂ ਨੂੰ ਦੱਸ ਦਿੰਦੀ ਹੈ ਜੋ ਕੁਛ ਦੱਸਦੀ ਹੈ। ਫਿਰ ਉਹ ਆਪਣੇ ਪਤੀ ਨਾਲ ਗੱਲਾਂ ਕਰਦੀ ਹੈ ਜਾ ਕੇ, ਕਹਿੰਦੀ ਮੈਂ ਤਾਂ ਨਾ ਚਾਹੁੰਦੇ ਹੋਏ ਵੀ ਮੈਥੋਂ ਦੱਸਿਆ ਗਿਆ। ਸੋ ਬੜਾ ਪਿਆਰਾ ਗੀਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੇ ਜਿਹੇ ਗੀਤ ਦਾ ਆਨੰਦ। ਅੱਜ ਰਲ ਕੇ ਕੁੜੀਆਂ ਨੇ ਵੇ ਪਿੱਪਲੀ ਤੇ ਪੀਂਘਾਂ ਪਾਈਆਂ ਵੇ, ਗੱਲ ਤੇਰੀ ਤੁਰ ਪਈ ਵੇ, ਵੇ ਸਭ ਇਕੱਠੀਆਂ ਹੋ ਕੇ ਆਈਆਂ ਵੇ, ਗੱਲ ਤੇਰੀ ਤੁਰ ਪਈ ਵੇ, ਵੇ ਸਭ ਇਕੱਠੀਆਂ ਹੋ ਕੇ ਆਈਆਂ। ਮੈਨੂੰ ਛੇੜਨ ਲੱਗੀਆਂ ਵੇ, ਆਪਣੀ ਸੱਸ ਦੀ ਗੱਲ ਸੁਣਾਈ ਵੇ, ਨਾ ਚਾਹੁੰਦੇ ਹੋਏ ਸੱਜਣਾ ਮੈਥੋਂ ਨਿੰਦੀ ਗਈ ਤੇਰੀ ਮਾਈ ਵੇ, ਨਾ ਚਾਹੁੰਦੇ ਹੋਏ ਸੱਜਣਾ ਮੈਥੋਂ ਨਿੰਦੀ ਗਈ ਤੇਰੀ ਮਾਈ। ਇੱਕ ਪੁੱਛੇ ਸਹੇਲੀ ਵੇ, ਕਿੱਡੀਆਂ ਚੰਗੀਆਂ ਤੇਰੀਆਂ ਨਣਦਾਂ ਵੇ, ਮੈਂ ਝੂਠ ਨਾ ਬੋਲੀ ਵੇ, ਮੈਨੂੰ ਸੱਚ ਪੈ ਗਿਆ ਦੱਸਣਾ, ਜਿਹੜੇ ਮਿਹਣੇ ਦਿੰਦੀਆਂ ਵੇ, ਵੇ ਮੈਂ ਕੁੜੀਆਂ 'ਚ ਜ਼ਾਹਰ ਕਰਤੇ ਵੇ, ਨਾ ਚਾਹੁੰਦੇ ਹੋਏ ਸੱਜਣਾ ਤੇਰੀਆਂ ਭੈਣਾਂ ਦੇ ਖੋਲ੍ਹੇ ਪਰਦੇ ਵੇ, ਨਾ ਚਾਹੁੰਦੇ ਹੋਏ ਸੱਜਣਾ ਵੇ ਮੈਂ ਨਣਦਾਂ ਦੇ ਫੋਲੇ ਪਰਦੇ। ਦੂਜੀ ਪੁੱਛਦੀ ਸਹੇਲੀ ਵੇ, ਤੇਰਾ ਮਾਹੀ ਕੀ ਕੰਮ ਕਰਦਾ, ਨਾਲੇ ਕਿੰਨਾ ਕੁ ਮੋਹ ਕਰਦਾ ਹੋਊਗਾ, ਤੈਨੂੰ ਫੁੱਲਾਂ ਵਾਂਗੂੰ ਰੱਖਦਾ ਵੇ। ਫੇਰ ਮੈਂ ਦੱਸ ਕੀ ਕਰਦੀ, ਦੱਸਦੀ ਝੂਠ ਰਤਾ ਨਾ ਭੋਰਾ ਵੇ। ਨਾ ਚਾਹੁੰਦੇ ਹੋਏ ਸੱਜਣਾ ਦੱਸਤਾ ਅੜਬ ਪ੍ਰਾਹੁਣਾ ਮੇਰਾ ਵੇ। ਨਾ ਨਾ ਚਾਹੁੰਦੇ ਹੋਏ ਸੱਜਣਾ ਮੈਂ ਦੱਸਤਾ ਅੜਬ ਪ੍ਰਾਹੁਣਾ ਮੇਰਾ। ਤੀਜੀ ਪੁੱਛੇ ਸਹੇਲੀ ਵੇ, ਚੰਗਾ ਤਾਂ ਹੋਊ ਤੇਰਾ ਸਹੁਰਾ ਵੇ। ਮੈਂ ਚਾਅ ਨਾਲ ਦੱਸਿਆ ਵੇ, ਨੀ ਇੱਕ ਰਾਜਾ ਮੇਰਾ ਸਹੁਰਾ ਵੇ। ਮੈਂ ਚਾਅ ਨਾਲ ਦੱਸਾਂ ਵੇ, ਸਾਰਾ ਟੱਬਰ ਉਹਦੇ ਤੋਂ ਡਰਦਾ ਨੀ ਓ। ਨੂੰਹਾਂ ਧੀਆਂ 'ਚ ਸਹੇਲੀਓ ਰਤਾ ਫਰਕ ਨਾ ਕਰਦਾ ਨੀ ਓ। ਨੂੰਹਾਂ ਧੀਆਂ 'ਚ ਸਹੇਲੀਓ ਰਤਾ ਫਰਕ ਨਾ ਕਰਦਾ।